ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੀਤੀ ਗਈ ਸਖਤੀ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਤਹਿਸੀਲਦਾਰ ਕੰਮ ਤੇ ਵਾਪਸ ਪਰਤ ਆਏ ਨੇ, ਤਾਂ ਉੱਥੇ ਹੀ ਹੁਸ਼ਿਆਰਪੁਰ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ brahmshankarjimpa ਵੱਲੋਂ ਤਹਿਸੀਲ ਦਾ ਅਚਾਨਕ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਹਦਾਇਤ ਕੀਤੀ ਕਿ ਕਿਸੇ ਵੀ ਅਧਿਕਾਰੀ ਨੂੰ ਇੱਕ ਰੁਪਿਆ ਦੇਣ ਦੀ ਲੋੜ ਨਹੀਂ ਹੈ ਤੇ ਜੇਕਰ ਉਹਨਾਂ ਨੂੰ ਕੋਈ ਅਧਿਕਾਰੀ ਪਰੇਸ਼ਾਨ ਕਰਦਾ ਹੈ ਜਾਂ ਉਹਨਾਂ ਨੂੰ ਕੋਈ ਹੋਰ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਉਹਨਾਂ ਦੇ ਨੰਬਰ ਤੇ ਉਹਨਾਂ ਨੂੰ ਕਾਲ ਕਰਕੇ ਆਪਣੀ ਸਮੱਸਿਆ ਦੱਸ ਸਕਦਾ ਹੈ। ਦੂਜੇ ਪਾਸੇ ਉਹਨਾਂ ਤਹਿਸੀਲ ਦੇ ਕਰਮਚਾਰੀਆਂ ਨੂੰ ਵੀ ਇਹ ਹਦਾਇਤਾਂ ਦਿੱਤੀਆਂ ਨੇ ਕਿ ਕਿਸੇ ਵੀ ਵਿਅਕਤੀ ਨੂੰ ਤਹਿਸੀਲ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਣੀ ਚਾਹੀਦੀ। ਉਹਨਾਂ ਕਿਹਾ ਹੈ ਕਿ ਸਰਕਾਰ ਦਾ ਮਕਸਦ ਹੈ ਕਿ ਤਹਿਸੀਲਾਂ ਦੇ ਵਿੱਚ ਲੋਕ ਖੱਜਲ ਖੁਆਰ ਨਾ ਹੋਣ।
ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਸਾਰੇ ਚਾਹੁੰਦੇ ਸੀ ਪੰਜਾਬ ਦੇ ਲੋਕਾਂ ਨੂੰ ਤਹਿਸੀਲਾਂ 'ਚ ਕੋਈ ਖੱਜਲ ਖਰਾਬੀ ਹੋਵੇ। ਮਾਨਯੋਗ ਮੁੱਖ ਮੰਤਰੀ ਜੀ ਨੇ ਪਹਿਲਾਂ ਦਿਸ਼ਾ ਨਿਰਦੇਸ਼ ਕਰਤਾ ਸੀ ਵੀ ਅਸੀਂ ਇਸ ਜ- ਸਾਡੇ ਇਹਨਾਂ ਦੇ ਸਟ੍ਰਾਈਕ ਕਰਕੇ ਕਿੰਨੇ ਐਨ ਆਰ ਆਈ, ਕਿੰਨੇ ਬੰਦੇ ਪਰੇਸ਼ਾਨ ਹੋਏ, ਔਰ ਡੈਫੀਨੇਟਲੀ ਉਹਨਾਂ ਨੇ ਕਿਹਾ ਸਰਕਾਰ ਅਗਰ ਫਿਰ ਨਹੀਂ ਇਹ ਕੰਮ ਚੱਲੇਗਾ ਤਾਂ ਕਿਸੇ ਹੋਰ ਨੂੰ ਅਸੀਂ ਡਿਊਟੀ ਦੇਵਾਂਗੇ। ਲੇਕਿਨ ਮੈਂ ਫਿਰ ਵੀ ਹੁਸ਼ਿਆਰਪੁਰ ਤਹਿਸੀਲ ਦੀ ਅੱਜ ਗੱਲ ਕਰਾਂਗਾ ਵੀ ਅੱਜ ਮੈਂ ਇੱਥੇ ਸਪੈਸ਼ਲੀ ਕਿਸੇ ਐਨ ਆਰ ਆਈ ਪਰਿਵਾਰ ਦੀ ਰਜਿਸਟਰੀ ਸੀਗੀ, ਮੈਂ ਸਵੇਰੇ ਤਕਰੀਬਨ ਸਾਢੇ ਨੌ ਦੇ ਕਰੀਬ ਇੱਥੇ ਇਸੀ ਕਰਕੇ ਆ ਗਿਆ ਸੀ ਵੀ ਆਪਾਂ ਜਾ ਕੇ ਉਹਨਾਂ ਨੂੰ ਸ਼ਾਮ ਨੂੰ ਕਿਸੇ ਨੇ ਫਲਾਈਟ ਫੜਨੀ ਹੈ ਔਰ ਕਿਸੇ ਨੂੰ ਕੋਈ ਦੁੱਖ ਪਰੇਸ਼ਾਨੀ ਨਾ ਹੋਵੇ। ਲੇਕਿਨ ਤਹਿਸੀਲਦਾਰ ਸਾਹਿਬ ਬੜੇ ਟਾਈਮ ਸਿਰ ਆ ਕੇ ਉਹਨਾਂ ਦੀ ਰਜਿਸਟਰੀ ਕੀਤੀ ਗਈ ਆ ਔਰ ਮੈਂ ਸਾਰੀ ਤਹਿਸੀਲ ਦਾ ਵਿਜ਼ਿਟ ਕੀਤਾ ਹੈ ਔਰ ਸਾਰੇ ਪਟਵਾਰੀ ਸਾਹਿਬਾਨ ਨੂੰ, ਕਾਨੂੰਗੋ ਸਾਹਿਬਾਨ ਨੂੰ, ਜਿੰਨਾ ਸਟਾਫ ਉਹਨਾਂ ਨੂੰ ਮਿਲ ਕੇ ਆਇਆ ਔਰ ਇਹੀ ਕਿਹਾ ਵੀ ਕਿਸੇ ਨੂੰ ਕੋਈ ਦੁੱਖ ਪਰੇਸ਼ਾਨੀ ਪੰਜਾਬ ਦੀ ਕਿਸੇ ਤਹਿਸੀਲ ਦੇ ਵਿੱਚ, ਖਾਸ ਤੌਰ ਤੇ ਹੁਸ਼ਿਆਰਪੁਰ ਦੀ ਤਹਿਸੀਲ 'ਚ ਨਹੀਂ ਆਉਣੀ ਚਾਹੀਦੀ ਹੈ। ਮੈਂ ਬਤੌਰ ਮਿਨਿਸਟਰ ਵੀ ਢਾਈ ਸਾਲ ਜਿਹੜਾ ਹੈਗਾ, ਇਹੀ ਮੇਰਾ ਮੈਸੇਜ ਸੀਗਾ ਸਾਰੇ ਡਿਪਾਰਟਮੈਂਟ ਨੂੰ ਉਸ ਵੇਲੇ ਵੀ ਵੀ ਤਹਿਸੀਲਾਂ ਦੇ ਵਿੱਚ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ ਹੈ। ਔਰ ਅੱਜ ਮੈਂ ਜਿੰਨੇ ਵੀ ਲੋਕਾਂ ਨੂੰ ਮਿਲਿਆ ਔਰ ਉਹਨਾਂ ਨੂੰ ਮੈਂ ਪਰਸਨਲੀ ਪੁੱਛਿਆ, ਜਿੰਨੇ ਵੀ ਇੱਥੇ ਲੋਕ ਪਬਲਿਕ ਕੋਲ ਰਜਿਸਟਰੀ ਕਰਾਉਣ ਆਇਆ, ਕੋਈ ਫਰਦ ਲੈਣ ਆਇਆ, ਕੋਈ ਕਿਸੇ ਹੋਰ ਤਰ੍ਹਾਂ ਨਾਲ ਆਇਆ, ਉਹਨਾਂ ਪੁੱਛਿਆ ਵੀ ਕੋਈ ਦੁੱਖ ਪਰੇਸ਼ਾਨੀ ਹੈ ਤਾਂ ਮੈਨੂੰ ਤੁਸੀਂ ਦੱਸੀ ਜਾਵੇ। ਬਤੌਰ MLA, ਬਤੌਰ ਸਰਕਾਰ ਦਾ ਪਾਰਟ, ਤੁਸੀਂ ਮੈਨੂੰ ਇੱਥੋਂ ਜਿਤਾ ਕੇ ਭੇਜਿਆ ਤੇ ਮੇਰੀ ਜ਼ਿੰਮੇਵਾਰੀ ਬਣਦੀ ਆ। ਹੁਣ ਵੀ ਲੋਕਾਂ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ, ਅਗਰ ਕਿਸੇ ਨੂੰ ਕੋਈ ਪਰੇਸ਼ਾਨੀ ਹੈ ਤਾਂ ਮੇਰਾ ਨੰਬਰ, ਮੇਰੇ ਆਫਿਸ ਹਰ ਵੇਲੇ ਚੱਲਦੇ ਆ, ਸੈਸ਼ਨ ਚੌਂਕ 'ਚ ਆਫਿਸ ਹੈ, ਘਰ ਦੇ ਨਾਲ ਆਫਿਸ ਹੈ, ਮੇਰੇ ਨੰਬਰ ਹਰੇਕ ਥਾਂ ਤੇ ਪਬਲਿਸ਼ ਹੈਗੇ ਆ ਤੇ ਕਾਈਂਡਲੀ ਮੇਰੇ ਨਾਲ ਗੱਲ ਕਰੋ।
Jagbani ਟੀਵੀ ਲਈ ਹੁਸ਼ਿਆਰਪੁਰ ਤੋਂ ਅਨਿਕੇਤ ਸ਼ਰਮਾ ਦੀ ਰਿਪੋਰਟ।